ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਹਰਿਆਣੇ ਦੇ ਵਿੱਚ ਇਸ ਵੇਲੇ ਪੂਰੀ ਹਲਚਲ ਹੈ, ਕਿਉਂਕਿ ਹਰਿਆਣੇ ਦੇ ਵਿੱਚ ਚੋਣ ਪ੍ਰਚਾਰ ਦੇ ਉੱਤੇ ਵਿਰਾਮ ਲੱਗ ਚੁੱਕਿਆ ਹੈ ਤੇ ਚੋਣਾਂ ਕੱਲ੍ਹ ਨੇ, VOTING ਹੋਵੇਗੀ। ਵੱਡੀ ਗਿਣਤੀ ਦੇ ਵਿੱਚ ਵੋਟਰ ਨੇ ਹਰਿਆਣੇ ਦੇ ਵਿੱਚ, ਕੌਣ ਕਿਹਦੇ ਹੱਕ ਦੇ ਵਿੱਚ ਭੁਗਤਦਾ ਹੈ ਇਹ ਦੇਖਣਾ ਹੋਵੇਗਾ। ਤੇ ਦੂਜੇ ਪਾਸੇ ਦਲ ਬਦਲੀਆਂ ਦਾ ਸਿਲਸਿਲਾ ਸ਼ੁਰੂ ਹੋ ਗਿਆ ਹੈ। ਸ਼ੁਰੂ ਪਹਿਲਾਂ ਹੀ ਸੀਗਾ, ਪਰ ਹੁਣ ਆਪਣੇ ਪੀਕ ਦੇ ਉੱਤੇ ਪਹੁੰਚ ਚੁੱਕਿਆ ਹੈ। ਕਾਰਨ ਇਹ ਹੈ ਕਿ ਇੱਕ ਅਜਿਹਾ ਉਮੀਦਵਾਰ ਜਿਹਨੂੰ ਕੱਲ੍ਹ ਵੋਟਾਂ ਪੈਣੀਆਂ ਹੋਣ, ਉਹ ਪਾਰਟੀ ਹੀ ਛੱਡ ਜਾਵੇ। ਆਮ ਆਦਮੀ ਪਾਰਟੀ ਦਾ ਉਮੀਦਵਾਰ ਸੀਗਾ ਜਿਹਦਾ ਨਾਮ ਹੈ ਜੀ ਸੁਨੀਲ ਰਾਵ, ਉਹਨੇ ਪਾਰਟੀ ਛੱਡ ਦਿੱਤੀ ਹੈ ਉਮੀਦਵਾਰ ਹੋਣ ਦੇ ਬਾਵਜੂਦ ਤੇ ਜਾ ਕੇ ਸਿੱਧਾ ਕਾਂਗਰਸ ਦੇ ਵਿੱਚ ਸ਼ਾਮਲ ਹੋ ਗਿਆ ਹੈ। ਕਾਫੀ ਚਰਚਾ ਦੇ ਵਿੱਚ ਰਹਿਣ ਵਾਲਾ ਇਹ ਵਿਅਕਤੀ ਹੈ ਅਨਿਲ ਰਾਵ। ਅਨਿਲ ਰਾਵ ਕਾਂਗਰਸ ਦੀ ਰੈਲੀ ਹੋਈ ਮਹਿੰਦਰਗੜ੍ਹ ਦੇ ਵਿੱਚ, ਜਿਹਦੇ ਵਿੱਚ ਜਾ ਕੇ ਸਿੱਧੀ ਸ਼ਮੂਲੀਅਤ ਕਰ ਲੈਂਦਾ ਹੈ ਕਾਂਗਰਸ ਦੇ ਵਿੱਚ, ਯਾਨੀ ਕਿ ਆਮ ਆਦਮੀ ਪਾਰਟੀ ਦਾ ਪੱਲਾ ਉਹ ਛੱਡ ਦਿੰਦਾ ਹੈ। ਭਾਜਪਾ ਦਾ ਪਹਿਲਾਂ ਹੁੰਦਾ ਸੀਗਾ ਵਰਕਰ, ਭਾਜਪਾ ਨੇ ਟਿਕਟ ਨਹੀਂ ਦਿੱਤੀ ਤਾਂ ਆਮ ਆਦਮੀ ਪਾਰਟੀ ਦੇ ਵਿੱਚ ਆ ਗਿਆ। ਆਮ ਆਦਮੀ ਪਾਰਟੀ ਨੇ ਸ਼ਾਮਲ ਕਰਾਉਂਦੇ ਸਾਰ ਹੀ ਟਿਕਟ ਦੇ ਦਿੱਤੀ ਤੇ ਟਿਕਟ ਵੀ ਦਿੱਤੀ ਅਟੇਲੀ ਵਿਧਾਨ ਸਭਾ ਤੋਂ। ਇਹ ਮਹਿੰਦਰਗੜ੍ਹ ਜ਼ਿਲ੍ਹੇ ਦੀ ਵਿਧਾਨ ਸਭਾ ਸੀਟ ਹੈ ਜਿੱਥੋਂ ਇਹ ਚੋਣ ਲੜ ਰਿਹਾ ਸੀਗਾ, ਪਰ ਹੁਣ ਇਹ ਕਾਂਗਰਸ ਦੇ ਹੱਕ ਦੇ ਵਿੱਚ ਆ ਗਿਆ, ਕਾਂਗਰਸ ਦੇ ਨਾਲ ਆ ਕੇ ਜੁੜ ਗਿਆ। ਤੇ ਇਹਦਾ ਜਿਹੜਾ ਕਹਿੰਦੇ ਜੀ ਜਾਣ ਪਹਿਚਾਣ ਕਰਵਾਈ ਗਈ, ਉਹ ਸੁਨੀਲ ਰਾਵ ਦੀ Rahul Gandhi ਦੇ ਨਾਲ ਕਰਵਾਈ ਸੀਗੀ ਜਾਣ ਪਹਿਚਾਣ। ਜਿਹੜੀ ਕਾਂਗਰਸ ਦੀ ਕੈਂਡੀਡੇਟ ਹੈ ਅਨੀਤਾ ਯਾਦਵ, ਉਹਨਾਂ ਨੇ ਉਹੀ ਇਹਨੂੰ ਮੰਚ ਤੱਕ ਲੈ ਕੇ ਆਈ। ਯਾਨੀ ਕਿ ਉਮੀਦਵਾਰ ਆਮ ਆਦਮੀ ਪਾਰਟੀ ਦਾ ਹੋਵੇ, ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਵੋਟਾਂ ਮੰਗਦਾ ਹੋਵੇ ਤੇ ਅਚਾਨਕ ਆ ਕੇ ਕਾਂਗਰਸ ਦਾ ਹਿੱਸਾ ਬਣ ਜਾਵੇ ਤਾਂ ਇਦੂੰ ਵੱਡੀ ਰਾਜਨੀਤੀ ਹੋ ਹੀ ਨਹੀਂ ਸਕਦੀ, ਕਿਉਂਕਿ ਰਾਜਨੀਤੀ ਦੇ ਵਿੱਚ ਅੱਗੇ ਅੱਗੇ ਕਾਫੀ ਤਰ੍ਹਾਂ ਦੇ ਬਦਲਾਅ ਆਉਂਦੇ ਹੋਏ ਨਜ਼ਰ ਆ ਰਹੇ ਨੇ ਤੇ ਹਰਿਆਣੇ ਦੇ ਵਿੱਚ ਕਾਫੀ ਕੁਝ ਹੋ ਰਿਹਾ ਹੈ। ਤੇ ਜਿਹੜਾ ਇਹ ਸੁਨੀਲ ਰਾਵ ਹੈ, ਇਹਨੇ ਨਾਲ ਦੀ ਨਾਲ ਹੀ ਆਪਣਾ ਪਲੜਾ ਬਦਲ ਲਿਆ ਹੈ। ਕੱਲ੍ਹ VOTING ਹੋਣੀ ਹੈ ਤੇ ਵੋਟਾਂ ਹੁਣ ਚੋਣ ਨਿਸ਼ਾਨ ਤਾਂ ਇਹਦਾ ਰਹਿਣਾ ਹੀ ਰਹਿਣਾ ਹੈ, ਪਾਰਟੀ ਵੀ ਇਹਦੀ ਰਹਿਣੀ ਰਹਿਣੀ ਹੈ, ਪਰ ਸਮਰਥਨ ਕਾਂਗਰਸ ਨੂੰ ਚਲਾ ਗਿਆ। ਕਾਂਗਰਸ ਦੇ ਹੱਕ ਦੇ ਵਿੱਚ ਇਹ ਬੰਦਾ ਭੁਗਤਦਾ ਹੋਇਆ ਨਜ਼ਰ ਆ ਰਿਹਾ ਹੈ। ਅਜੇ ਕਈ ਪਰਿਵਰਤਨ ਹੋਰ ਵੀ ਆ ਰਹੇ ਨੇ, ਕਈ ਲੀਡਰ ਇੱਧਰੋਂ ਉੱਧਰ ਜਾ ਵੀ ਰਹੇ ਨੇ, ਰਾਤੋਂ ਰਾਤ ਵੀ ਰਾਜਨੀਤੀ ਦੇ ਵਿੱਚ ਫੇਰ ਬਦਲ ਹੋ ਜਾਂਦੇ ਨੇ। ਫਿਲਹਾਲ ਦੀ ਘੜੀ ਕੱਲ੍ਹ ਚੋਣਾਂ ਨੇ, ਕੱਲ੍ਹ ਜਿਹੜੀ ਆ ਉਹ ਉਮੀਦਵਾਰਾਂ ਦੀ ਕਿਸਮਤ EVM ਮਸ਼ੀਨਾਂ ਦੇ ਵਿੱਚ ਬੰਦ ਹੋ ਜਾਏਗੀ। 8 ਅਕਤੂਬਰ ਨੂੰ EVM ਮਸ਼ੀਨਾਂ ਖੁੱਲ੍ਹਣਗੀਆਂ, ਵੋਟਾਂ ਦੀ ਗਿਣਤੀ ਸ਼ੁਰੂ ਹੋਵੇਗੀ। ਕੌਣ ਕਿੱਥੋਂ ਜਿੱਤਦਾ ਹੈ, ਕੌਣ ਕਿੱਥੋਂ ਹਾਰਦਾ ਹੈ, ਉਹ ਵੀ ਤੁਹਾਨੂੰ ਦੱਸਾਂਗੇ। 90 ਸੀਟਾਂ ਦੇ ਉੱਤੇ ਵਿਧਾਨ ਸਭਾ ਚੋਣਾਂ ਹੋ ਰਹੀਆਂ ਨੇ। ਕਾਂਗਰਸ ਤੇ BJP ਦੇ ਵਿੱਚ ਮੁੱਖ ਮੁਕਾਬਲਾ ਮੰਨਿਆ ਜਾ ਰਿਹਾ ਹੈ। ਹਾਲਾਂਕਿ ਆਮ ਆਦਮੀ ਪਾਰਟੀ ਨੇ ਪ੍ਰਚਾਰ ਜ਼ਰੂਰ ਕੀਤਾ, ਪਿੱਛੇ ਜਿਹੇ ਉਹਨਾਂ ਦੇ ਲੀਡਰਾਂ ਦਾ ਬਿਆਨ ਆਇਆ ਸੀ ਕਿ ਅਸੀਂ ਕਿੰਗ ਮੇਕਰ ਬਣਾਂਗੇ, ਇੰਨੀਆਂ ਕੁ ਸੀਟਾਂ ਲੈ ਜਾਵਾਂਗੇ ਕਿ ਸਮਰਥਨ ਦੇ ਕੇ ਕਿਸੇ ਵੀ ਸਰਕਾਰ ਨੂੰ ਬਣਾ ਸਕਦੇ ਹਾਂ।
ਜੇਜੇਪੀ, ਇਨੈਲੋ, ਬਸਪਾ ਤੇ ਏਐਸਪੀ ਇਹ ਆਪਸ ਦੇ ਵਿੱਚ ਵੱਖੋ ਵੱਖਰੀਆਂ ਧਿਰਾਂ ਦੇ ਰੂਪ ਦੇ ਵਿੱਚ ਉੱਭਰੀਆਂ ਨੇ, ਪਰ ਇਹਨਾਂ ਦੇ ਵੀ ਆਪਸ ਦੇ ਵਿੱਚ ਕਈ ਤਰ੍ਹਾਂ ਦੇ ਗੱਠਜੋੜ ਹੁੰਦੇ ਨਜ਼ਰ ਆ ਰਹੇ ਨੇ। ਤਾਂ ਇਹਨਾਂ ਨੇ ਵੀ ਆਪਣੇ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਉਤਾਰੇ ਹੋਏ ਨੇ। ਦੂਜੇ ਪਾਸੇ ਗੁਰਨਾਮ ਸਿੰਘ ਚੜੂਨੀ ਹੋਰੀ ਕਿਸਾਨ ਲੀਡਰ ਨੇ, ਉਹ ਵੀ ਹਰਿਆਣੇ ਤੋਂ ਚੋਣ ਲੜਨ ਜਾ ਰਹੇ ਨੇ। ਉਹਨਾਂ ਦੇ ਕਈ ਸਾਥੀ ਵੀ ਵੱਖ-ਵੱਖ ਥਾਵਾਂ ਤੋਂ ਉਮੀਦਵਾਰ ਨੇ। ਤਾਂ ਸਿਆਸੀ ਸਮੀਕਰਨ ਕਿਹੋ ਜਿਹੇ ਬਣਦੇ ਨੇ, ਕਿਹੀ ਤਬਦੀਲੀਆਂ ਆਉਂਦੀਆਂ ਨੇ, ਪਰ ਜਿਹੜੇ ਇਹ ਸਮੀਕਰਨ ਬਣ ਗਏ ਨੇ, ਜਿਹੜਾ ਇਹ ਰਾਵ ਆ, ਸੁਨੀਲ ਰਾਵ, ਇਹ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਸੀ। ਆਮ ਆਦਮੀ ਪਾਰਟੀ ਛੱਡ ਕੇ ਹੁਣ ਇਹ ਕਾਂਗਰਸ ਦੇ ਵਿੱਚ ਚਲਾ ਗਿਆ ਹੈ। ਤੇ ਇਹ ਐਕਟਰ ਆ ਜਿਹੜਾ ਇੱਕ ਰਾਜਕੁਮਾਰ ਰਾਵ, ਉਹਦਾ ਰਿਸ਼ਤੇਦਾਰ ਵੀ ਹੈ। ਕਾਫੀ ਫਿਲਮਾਂ ਦੇ ਵਿੱਚ ਰਾਜਕੁਮਾਰ ਰਾਵ ਨੂੰ ਤੁਸੀਂ ਦੇਖਿਆ ਹੈ, ਪਹਿਚਾਣਦੇ ਹੋ, ਉਹਦਾ ਇਹ ਰਿਸ਼ਤੇਦਾਰ ਵੀ ਹੈ ਤੇ ਇਹਦੇ ਹੱਕ ਦੇ ਵਿੱਚ ਉਹ ਵੀ ਚੋਣ ਕਹਿੰਦੇ ਪ੍ਰਚਾਰ ਕਰਕੇ ਗਏ ਸੀਗੇ। ਤਾਂ ਕੁੱਲ ਮਿਲਾ ਕੇ ਵੱਡੇ ਇੱਕ ਐਕਟਰ ਦਾ ਰਿਸ਼ਤੇਦਾਰ ਹੋਵੇ, ਆਮ ਆਦਮੀ ਪਾਰਟੀ 'ਚ ਗਿਆ ਹੋਵੇ, ਆਮ ਆਦਮੀ ਪਾਰਟੀ ਨੇ ਟਿਕਟ ਨਾਲ ਨਵਾਜ਼ਿਆ ਹੋਵੇ ਤੇ ਉਹ ਫਿਰ ਕਾਂਗਰਸ ਦੇ ਵਿੱਚ ਆ ਜਾਵੇ, ਤੇ ਉਹ ਵੀ ਚੋਣਾਂ ਤੋਂ ਇੱਕ ਦਿਨ ਪਹਿਲਾਂ, ਤਾਂ ਸਵਾਲ ਖੜੇ ਹੁੰਦੇ ਨੇ। ਜਿਵੇਂ ਹੀ ਹਰਿਆਣਾ ਚੋਣਾਂ ਨਾਲ ਜੁੜੀ ਕੋਈ ਹੋਰ ਅਪਡੇਟ ਆਏਗੀ, ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।